ਸਾਰੇ ਦੱਸਦੇ ਆਗੇ ਉਸ ਦੇ ਬਾਰੇ ਸਮਝਣਾ ਪਹਿਲਾਂ ਮੈਂ ਤੁਹਾਨੂੰ ਇੱਥੇ ਪੰਜਾਬ ਸਰਕਾਰ ਦੀ ਜਿਹੜੀ ਗੈਂਗਸਟਰ ਤੇ ਵਾਰ ਤੇ ਆਪਰੇਸ਼ਨ ਪ੍ਰਹਾਰ ਬਾਰੇ ਜਿਹੜੀ ਇਹਦਾ ਮੁੱਖ ਜਿਹੜਾ ਉਦੇਸ਼ ਹੈਗਾ ਕਿ ਪੰਜਾਬ ਨੂੰ ਗੈਂਗਸਟਰਵਾਦ ਦੇ ਜਿਹੜੇ ਕੋਹੜ ਤੋਂ ਮੁਕਤ ਕਰਨਾ ਉਸ ਦੀ ਵਚਨਬੰਦਤਾ ਨੂੰ ਮੈਂ ਦੁਰਾਨਾ ਹੈਗਾ ਪੰਜਾਬ ਪੁਲਿਸ ਤਤਪਰ ਪਿਆਰ ਹੈਗੀ ਹੈ ਫੁੱਲੀ ਮੋਟੀਵੇਟਿਡ ਹੈ ਅਸੀਂ ਇਸ ਗੈਂਗਸਟਰਵਾਦ ਦਾ ਨਾਸ ਕਰਕੇ ਹੀ ਸਾਹ ਲਵਾਂਗੇ ਉਸੇ ਦੀ ਲੜੀ ਦੇ ਵਿੱਚ ਹੀ ਜਿਹੜਾ ਅੱਜ ਚੇਂਜ ਆਫ ਫਾਇਰ ਹੋਇਆ ਹੈਗਾ ਇਹ ਇੱਕ ਗੈਂਗਸਟਰ ਮਤਲਬ ਇੱਕ ਜਿਹੜਾ ਕ੍ਰਿਮੀਨਲ ਸੀ ਗਾਇਸ ਨੇ 1 ਸਾਲ ਪਹਿਲਾਂ ਕਪੂਰਥਲੇ ਦੇ ਵਿੱਚ ਕਤਲ ਕੀਤਾ ਸੀਗਾ ਤੇ ਉਸ ਉਸ ਤੋਂ ਹੀ ਤਿੰਨ ਤੋਂ ਇਹ ਫਰਾਰ ਸੀਗਾ ਜਨਵਰੀ ਮਹੀਨੇ ਦੇ ਵਿੱਚ ਇਸ ਨੇ ਕੀਤਾ ਸੀ ਇਹ ਆਪ ਜਿਹੜਾ ਜਸਪਾਲ ਸਿੰਘ ਈਲੀਸ ਪੱਟੀ ਹੈਗਾ ਇਹ ਵਿਲੇਜ ਪੱਟੀ ਦਾ ਪੀਐਸ ਚਾਬੇਵਾਲ ਹੁਸ਼ਾਰਪੁਰ ਦਾ ਰਹਿਣ ਵਾਲਾ ਹੈਗਾ ਇਸਨੇ ਲਖਵਿੰਦਰ ਸਿੰਘ ਨਾਮ ਦੇ ਜਿਹੜੇ ਵਿਅਕਤੀ ਦਾ ਕਤਲ ਕੀਤਾ ਸੀਗਾ ਤੇ ਪਰਚਾ ਦਰਜ ਹੈਗਾ ਕਤਵਾਲੀ ਕਪੂਰਥਲਾ ਦੇ ਵਿੱਚ ਮੁਖਬਰ ਖਾਸ ਨੇ ਸਾਨੂੰ ਦੱਸਿਆ ਸੀਗਾ ਕਿ ਇਹ ਜਿਹੜਾ سنگीन ਜੁਰਮ ਕਰਕੇ ਉੱਥੋਂ ਭੱਜਿਆ ਵਾ ਤੇ ਇੱਥੇ ਵੀ ਛੋਟੇ ਮੋਟੀਆਂ ਵਾਰਦਾਤਾਂ ਦੇ ਵਿੱਚ ਇਹ ਇਸ ਦੇ ਗੈਂਗਸਟਰਾਂ ਨਾਲ ਸੰਬੰਧ ਹੈਗੇ ਨੇ ਤੇ ਜਿਸ ਤਰ੍ਹਾਂ ਇਹ ਇਨਫੋਰਮੇਸ਼ਨ ਸਾਡੇ ਕੋਲੇ ਪਹੁੰਚਦੀ ਹੈ ਤੇ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਲਰ ਹਕਤੂ ਵਿੱਚ ਆਉਂਦੇ ਨੇ ਉਹ ਜਿਹੜੇ ਸਾਡੇ ਐਸਪੀ ਡੀ ਨੇ ਮਿਸਟਰ ਦਿੱਤਿਆ ਵਾਰੇ ਆ ਡੀਐਸਪੀ ਡੀ ਗੁਰਿੰਦਰ ਨਾਗਰਾ ਤੇ ਡੀਐਸਪੀ ਅਰਣੁਣ ਸ਼ਰਮਾ ਤੇ ਇਹਨਾਂ ਨੂੰ ਜਿਹੜੀ ਇਨਫੋਰਮੇਸ਼ਨ ਮਿਲਦੀ ਹੈਗੀ ਹੈ ਉਹ ਇਹ ਕਹਿੰਦਾ ਕਿ ਇਹ ਖਲਚੀਆਂ ਥਾਣੇ ਦੇ ਏਰੀਆ ਦੇ ਵਿੱਚ ਇਸ ਦੀ ਜਿਹੜੀ ਹੈ ਮੂਵਮੈਂਟ ਪਾਈ ਗਈ ਹੈ ਤੇ ਐਸਐਚਓ ਖਲਚੀਆਂ ਇੰਸਪੈਕਟਰ ਮੁਖਤਿਆਰ ਸਿੰਘ ਇਹਨਾਂ ਦੀਆਂ ਟੀਮਾਂ ਬਣਾਈਆਂ ਜਾਂਦੀਆਂ ਕਿ ਇਸ ਨੂੰ ਦਬੋਚਿਆ ਜਾਵੇ ਤੇ ਪਿੰਡ ਟਿੰਮੋਵਾਲ ਦੇ ਵਿੱਚ ਜਦੋਂ ਇਸ ਨੂੰ ਘੇਰਿਆ ਜਾਂਦਾ ਹੈਗਾ ਤਾਂ ਇਹ ਭੱਜਣ ਦੇ ਚੱਕਰ ਦੇ ਵਿੱਚ ਪੁਲਿਸ ਤੇ ਪਾਰਟੀ ਤੇ ਤਬੜ ਤੋੜ ਫਾਇਰਿੰਗ ਕਰਦਾ ਹੈਗਾ ਇੰਦੀ ਰਿਟੈਲੀਟਰੀ ਫਾਇਰ ਜਿਹੜਾ ਇਹ ਮੁਜਰਮ ਹੈ ਇੰਜਰਡ ਹੁੰਦਾ ਤੇ ਇਸ ਨੂੰ ਓਵਰਪਾਵਰ ਕਰ ਲਿਤਾ ਜਾਂਦਾ ਮੌਕੇ ਤੇ ਇਸ ਤੋਂ ਇੱਕ ਚਾਈਨਾ ਮੈਡ 30 ਬੋਰ ਦੀ ਜਿਹੜੀ ਹੈਗੀ ਪਿਸਤਲ ਬਰਾਮਦ ਹੋਈ ਹੈ ਤੇ ਹਲੇ ਫਿਲਹਾਲ ਨੇਕੜਾਈ ਨੂੰ ਤਿੰਨ ਖੋਲ ਨਜ਼ਰ ਆ ਰਹੇ ਨੇ ਇਹਦੇ ਵੱਲੋਂ ਜਿਹੜੇ ਅਗੇ ਬਾਕੀ ਐਫਐਸਐਲ ਦੀ ਟੀਮ ਹੁਣੀ ਤੁਹਾਡੇ ਸਾਹਮਣੇ ਹੀ ਪਹੁੰਚੀ ਹੈਗੀ ਹੈ ਉਹ ਸਾਰੀ ਗਹਿਨ ਜਾਂਚ ਕਰੇਗੀ ਤੇ ਇਸ ਨੂੰ ਜਿਹੜਾ ਇੰਜਰਡ ਹੈਗਾ ਇਹ ਚਸਪਾਲ ਸਿੰਘ ਏਲੀਅਸ ੱਟੀ ਇਸ ਨੂੰ ਨਿਰਲੇ ਹਸਪੀਟਲ ਦੇ ਵਿੱਚ ਇਲਾਜ ਲਈ ਸ਼ਿਫਟ ਕੀਤਾ ਜਾ ਚੁੱਕਾ ਸਰ ਗੈਂਗਸਟਰ ਨਾਲ ਕੋਈ ਸਬੰਧ ਸਾਹਮਣੇ ਆਇਆ ਇਸ ਦੇ ਜਿਹੜੀ ਸਾਨੂੰ ਜਿਹੜੀ ਹਲੇ ਤਾਂ ਕਿਉਂਕਿ ਇਹ ਦੂਜੇ ਜ਼ਿਲ੍ਹੇ ਦਾ ਰਿਹਾਸੀ ਹੈ ਜਿਵੇਂ ਮੈਂ ਦੱਸਿਆ ਹੁਸ਼ਾਰਪੁਰ ਦਾ ਰਹਿਣ ਵਾਲਾ ਤੇ ਇਸ ਦਾ ਕਰਾਇਮ ਕਪੂਰਥਲੇ ਦਾ ਕ੍ਰਿਮੀਨਲ ਰਿਕਾਰਡ ਵੀ ਹੈਗਾ ਇਹਦਾ ਚੋਰੀਆਂ ਟਕੈਤੀਆਂ ਦਾ ਤੇ ਉਹ ਹੈਗਾ ਉਸ ਦੇ ਵਿੱਚ ਹੁਣ ਜੋ ਕਿ ਇਹ ਹੁਣੀ ਸਾਡੇ ਨਾਲ ਇਹਦਾ ਮੁਕਾਬਲਾ ਹੋਇਆ ਤੇ ਇਸ ਨੂੰ ਓਵਰ ਪਾਵਰ ਕੀਤਾ ਹੈਗਾ ਗਹਿਨ ਪੁੱਛ ਕੇ ਛੋਏਗੀ ਇੰਨਾ ਜ਼ਰੂਰ ਪਤਾ ਲੱਗਿਆ ਕਿ ਹਾਂ ਇਹਦੇ ਜਿਹੜੇ ਬੈਡ 엘ਿਮੈਂਟਸ ਹੈਗੇ ਉਹਨਾਂ ਨਾਲ ਕਿਉਂਕਿ ਦੇਖੋ ਨਾ ਇੱਕ ਸਾਲ ਤੋਂ ਭੱਜਿਆ ਤੇ ਇਸ ਏਰੀਆ 'ਚ ਹੈਗਾ ਤੇ ਇਹਦਾ ਮਤਲਬ ਕਿੱਥੇ ਠਹਿਰਦਾ ਸੀ ਕਿਹੜੀ ਠਹਿਰ ਹੈ ਉਹ ਸਾਰੀ ਇੱਕ ਇਨਵੈਸਟੀਗੇਸ਼ਨ ਦਾ ਇੱਕ ਵਿਸ਼ਾ ਹੈਗਾ ਅਸੀਂ ਗਹਿਨ ਪੁੱਛ ਕੇ ਚਰਾਂਗੇ ਜਿਸ ਤਰ੍ਹਾਂ ਵੀ ਕੋਈ ਗੱਲ ਆਈ ਤੁਹਾਡੇ ਸਾਹਮਣੇ ਨਾਲ ਸ਼ੇਅਰ ਕਰ ਹਲੇ ਫਿਲਹਾਲ ਇਹਦੇ ਵੱਲੋਂ ਤਾਂ ਤਿੰਨ ਹਲੇ ਖੋਲ ਨਜ਼ਰ ਆ ਰਹੇ ਹੈ ਬਾਕੀ ਐਫਐਸਐਲ ਟੀਮ ਆਪਣੀ ਰਿਪੋਰਟ ਦੇਗੀ ਸਾਡੇ ਵੱਲੋਂ ਨਹੀਂ ਨਹੀਂ ਸ਼ੁਕਰ ਹੈ ਪ੍ਰਮਾਤਮਾ ਦਾ ਕਿਉਂਕਿ ਥੋੜੀ ਜੀ ਫੋਰਸ ਇੱਕ ਤਾਂ ਟ੍ਰੇਨਡ ਹੁੰਦੀ ਹੈ ਥੋੜਾ ਜਿਹਾ ਆਪ ਦਾ ਉਸ ਤਰੀਕੇ ਨਾਲ ਐਮਬੁਸ਼ ਲਾਇਆ ਜਾਂਦਾ ਟੈਕਨੀਕਲ ਤਰੀਕੇ ਨਾਲ ਬਚਾ ਹੈਗਾ ਪਰ ਇਹਦੇ ਗੋਡੇ ਤੇ 6:00 ਵਜੇ ਹੈਗੀ ਆ ਮਤਲਬ ਫਾਇਰ ਇੰਜਰੀ ਹੋਈ ਹੈ। ਕੋਈ ਤੁਹਾਡੀ ਜਾਣਕਾਰੀ ਹੈ ਜੀ? ਹਾਂ ਜੀ। ਹਲੇ ਕਤਲ ਲੱਗਿਆ ਬਾਕੀ ਹਲੇ ਤਾਂ ਹਲੇ ਹੋਇਆ ਹੈਗਾ ਅਸੀਂ ਦੇਖਦੇ ਹਾਂ ਸਾਰਾ ਕੁਝ ਸਾਰਾ ਕੁਝ ਤੁਹਾਨੂੰ ਡਿਟੇਲ ਸ਼ੇਅਰ ਕਰ ਦਿੱਤਾ ਜੀ। ਸਰ ਪਹਿਲਾ ਫਾਇਰ ਕਿੰਨਾ ਪੁਲਿਸ ਵੱਲੋਂ ਕੀਤਾ ਗਿਆ ਹੈ ਜਾਂ ਵੱਲੋਂ ਕੀਤਾ ਨਹੀਂ ਨਹੀਂ ਪਹਿਲਾ ਫਾਇਰ ਪੁਲਿਸ ਵੱਲੋਂ ਕਰਦੀ ਹੁੰਦੀ ਹੈ। ਐਸ ਪੁਲਿਸ ਫਾਇਰ ਨਹੀਂ ਕਰਦੀ। ਪੁਲਿਸ ਨਹੀਂ ਤੁਸੀਂ ਉਹ ਨਾ ਕਰੋ ਵੀ ਤੁਸੀਂ ਐ ਕਿਹਾ ਕਿ ਤੁਸੀਂ ਐ ਸੋਚ ਰਹੇ ਹੋ ਵੀ ਐ ਕਰ ਲੋਗੇ। 31 ਸਾਲ ਹੋ ਗਏ ਮੇਰੇ ਨੌਕਰੀ ਕਰਦੇ ਐ ਇਸ ਤਰ੍ਹਾਂ ਦੀ ਗੱਲਾਂ ਨਾਲ ਮੈਂ ਨਹੀਂ ਬਹਿ ਕਾਂਦਾ ਵਿੱਚ। ਤੇ ਪੁਲਿਸ ਕਦੇ ਵੀ ਵੀਰਲ ਲਾਫਲ ਅਬਾਈਡਿੰਗ ਜਿਹੜੀ ਫੋਰਸ ਹੈਗੀ ਹੈ ਲਾ ਬਾਈਡਿੰਗ ਫੋਰਸ ਹੈ ਅਸੀਂ ਸਿਰਫ ਆਪਣੀ ਸੈਲਫ ਡਿਫੈਂਸ ਦੇ ਵਿੱਚ ਹੀ ਰਿਟੈਲੀਟਰੀ ਫਾਇਰ ਹੁੰਦਾ ਪੁਲਿਸ ਜਦੋਂ ਇਹਨੇ ਆਪਣਾ ਜਿਹੜਾ ਹੈਗਾ ਆਪਣਾ ਤਾਬੜ ਤੋੜ ਫੋਰੀਂ ਫਾਇਰਿੰਗ ਕੀਤੀ ਹੈ ਪੁਲਿਸ ਉੱਤੇ ਉਸ ਦੇ ਸੈਲਫ ਡਿਫੈਂਸ ਤੇ ਉਹਦੇ ਵਿੱਚ ਐਕਸਚੇਂਜ ਆਫ ਫਾਇਰ ਹੋਇਆ ਉਹਦੇ ਵਿੱਚ ਇੰਜਰੀ ਸਭ ਵੈਪਨ ਕਿੰਨੇ ਦੇਖੋ ਬਰਾਮਦ ਹੋਏ ਇਹਦੇ ਕੋਲ ਹਲੇ ਤੱਕ ਤਾਂ ਹਲੇ ਚਾਈਨਾ ਦਾ ਇੱਕ ਮੇਡ ਮੈਚ ਵੀ ਦੱਸਿਆ 30 ਬੋਰ ਦਾ ਆ ਵੈਪਨ ਰੱਖਦਾ ਠੀਕ ਠੀਕ ਹੈ ਬੈਕਗ੍ਰਾਉਂਡ ਕੀ ਨਜ਼ਰ ਆ ਰਹੀ ਹੈ ਬੈਕਗ੍ਰਾਉਂਡ ਤਾਂ ਕ੍ਰਿਮੀਨਲ ਹੀ ਜਿਵੇਂ ਮੈਂ ਕਿਹਾ ਕਤਲ ਦੇ ਮਾਮਲੇ ਚ ਤਾਂ ਇਹ ਵੰਚਿਤ ਹੈਗਾ ਹੀ ਇੱਕ ਸਾਲ ਤੋਂ